ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾ ਸਾਹਿਬ ਹਰ ਜੁਗ ਜੁਗ ਪਗਤ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਕ ਸੁਜ ਧਰ ਮਾਰਿਆ ਪ੍ਰਹਲਾਤ 라ਇਆ ਐਂ ਕਾਨੀਆਂ ਨਿੰਦ ਕਾ ਪਿੱਠ ਦੇ ਨਾਮ ਤੇ ਉਖਲਾਇਆ ਜਨ ਨਾਨਕ ਐਸਾ ਹਰਸੀ ਬਿਆ ਅੰਤ ਲੈ ਛਡਾਇਆ इक्योकार सतगुर लोक महला पहला दुख दारू सुख रोक पया जा सुखताम न हो तू करता करना मैं नाही जा हो करी न हो बलहारी कुदरत वस्या अंत न जाई लख्या रहाओ जात में जो जोत में जाता कलकला पर पूर रहा तो सच्चा साहिब सिफत सुआ लेओ जिनकी तीसों पार पे आ कह ना न करते क्या बातां जो किच करना सो कर रहे आम सोदरागा समला पैलाई क्यों कारु सतगुरु प्रसाद ਸੋ ਦਰ ਤੇਰਾ ਕੇ ਹਾ ਸੋ ਘਰ ਕੇ ਹਾ ਚਿਤ ਬਹਿ ਸਰਬ ਸਮਾਲੇ ਵਾਚੇ ਤੇਰੇ ਨਾਦ ਨੇ ਕ ਸੰਖਾ ਕਿੰਨੇ ਤੇਰੇ ਵામਣ ਹਾਰੇ ਕੀਤੇ ਤੇਰੇ ਰਾਗ ਪਰੇ ਸੋ ਕਹੀਏ ਕੀਤੇ ਤੇਰੇ ਗਮਣ ਹਾਰੇ ਗਾਵੰਤ ਤੁਦਨੋ ਪਉਣ ਪਾਣੀ ਬਸੰਤਰੋ ਗਾਵੇ ਰਾਜ ਤਨਮ ਦੁਆਰੇ ਗਾਵੰਤ ਤੁਦਨੋ ਚਿਤ ਗੁਪਤ ਲੇਖ ਜਾਣਨਾ ਲੇਖ ਲੇਖ ਤਰਮ ਵਿਚਾਰੇ गामंतुदनो ईसर ब्रह्मा देवी सुहं तेरे सदा समारे गामंतुदनो इंद्र इंद्र आसन बैठे देवत्यां दरनाले गामंतुदनो सिद्ध समाधि अंदर गामंतुदनो साध बिचारे गामंतुदनो जति सती संतोषी गामंतुदनो वीर करारे ਗਾਵਨ ਤਤਨੋ ਪੰਡਤ ਪੜਨ ਰਖੀ ਸਰੋ ਜੋਗ ਜੋਗ ਵਿਦਿਆ ਨਾਲੇ ਗਾਵਨ ਤਤਨੋ ਮੋਣੀਆ ਮਨਮੋਹਨ ਸੁਰਗ ਮਾਚ ਪਿਆਲੇ ਗਾਵਨ ਤਤਨੋ ਰਤਨੁ ਪਾਈ ਤੀਰੇ 68 ਤੀਰਥ ਨਾਲੇ ਗਾਵਨ ਤਤਨੋ ਜੋਤਮਾ ਬਲਸੂਰਾ ਗਾਵਨ ਤਤਨੋ ਖਾਣੀ ਚਾਰੇ ਗਾਵਨ ਤਤਨੋ ਖੰਡ ਮੰਡਲ ਬ੍ਰਹਮੰਡ ਆਕਰ ਕਰਕੇ ਰੱਖੇ ਤੇਰੇ ਧਾਰੇ సేయి ਤਦਨੋ ਗਾਵਨ ਝੋ ਤੁਦ ਪਾਵਨ ਰੱਤੇ ਤੇਰੇ ਪਗਰ ਸਾਲੇ ਹੋਰ ਕੀਤੇ ਤੁਦਨੋ ਗਾਵਨ ਸਿਮੈ ਚਤਨਾ ਮਨੋ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਬੋ ਸਾਚਾ ਸਾਚੀ ਨਾਈ ਹੈ ਵੀ ਹੁਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੇ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਾਰਕਾਰ ਦੇਖਿਆ ਕੀਤਾ ਆਪਣਾ ਜੋਤਿਸ ਨੇ ਵੜਿਆਈ ਜੋਤਿਸ ਮਾਵੈ ਸੋਈ ਕਰਸੀ ਫੇਰ ਹੁਕਮ ਨਾ ਕਰਣਾ ਜਾਏ ਸੋ ਪਾਸ਼ਾ ਹੋ ਸਾਹ ਪਾਸ ਸਾਹਿਬੋ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੋਣਾ ਬੱਡਾ ਆਖੇ ਸਭ ਕੋਏ ਕੀ ਵਡਵਡਣਾ ਢਿੱਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੀ ਵਡਚੀਰਾ ਰਹਾਓ ਸਾਬ ਸੁਰਤੇ ਮਿਲ ਸੁਰਤ ਕਮਾਏ ਸਾਬ ਕੀ ਮਤ ਮਿਲ ਕੇ ਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਚਾਹੀ ਤੇਰੀ ਤੇਲ ਵਡਿਆਈ ਸਾਬ ਸਾਤ ਸਾਬ ਤਾਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਤੋਦ ਮਨੇ ਸਿੱਧੇ ਕਿਨੇ ਨਾ ਪਾਇਆ ਕਰਮ ਮਿਲੇ ਨਹੀਂ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜੇ ਸੂ ਦੇਹਤ ਸੇ ਕਿਆ ਚਾਰਾ ਨਾਨਕ ਸੱਚ ਸਮਾਰਣ ਹਾਰਾ ਸਮਲ ਆਪਹਿਲਾ ਆਖਾਂ ਜੀ ਮਾ ਵਿਸਰੇ ਮਰ ਜਾਓ ਆਖਣਿਓ ਅੱਖਾਂ ਸਾਚਾ ਨਾਉ ਸਾਚ ਨਾਮ ਕੀ ਲਾਗੇ ਭੂਖ ਉਤ ਭੂਖੇ ਖਾਏ ਚਲਿਏ ਹੈ ਦੁਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚ ਨਾਏ ਰਹਾਉ ਸਾਚ ਨਾਮ ਕੀ ਤਿਲ ਵਡਿਆਈ ਆਪ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਕਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੀਦਾ ਰਹੇ ਨਾ ਚੁਕੇ ਭੋਗ ਗੁਣੀ ਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੀਵੜੇ ਆਪ ਤੇ ਵੱਡ ਤੇਰੀ ਦਾਤ ਜਿੰਦ ਨ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਨਾਨਕ ਨਾ ਵੈ ਬਾਸਨਾਤ ਆ ਗੁਜਰੀ ਮੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰ ਖਾ ਬਿਨੋ ਕਰੋ ਗੁਰ ਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮਿਤ ਗੁਰ ਦੇ ਮੋ ਕੋ ਰਾਮ ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਤਮ ਰੇ ਰਾਸ ਰਹਾਓ ਹਰ ਜਨ ਕੇ ਵੜ ਪਾਗ ਬੜੀ ਰੇ ਜਿਨ ਹਰ ਹਰ ਸਰਦਾਰ ਪਿਆਸ ਹਰ ਹੰ ਨਾ ਮਿਲੇ ਤ੍ਰਿਪਤਾ ਸੇ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਨਾਮ ਨ ਪਾਇਆ ਤੇ ਭਾ ਘੇਣ ਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਲਾ 5 काहे रे मन चित वह उदम जा आहर हर, हर जियो पर सैल पत्थर में जंत उपाय ता कार जका गे कर मेरे माधो जी सात मिले सो तरिया गुर पर सात मरम पद पाया सूके काष्ट हरिया रहा जनन पिता लोक सुत बनिता ਕੋਇ ਨ ਕਿਸਕੇ ਤਰਿਆ ਸਿਰ ਸਿਰ ਜਤ ਸੰਭਾ ਹੈ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡ ਆਵੇ ਸੇ ਕੋਸਾ ਤਿਸ ਮਾਛੇ ਬਚਰੇ ਛਰੇਆ ਤੈਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਾਬ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਤਰਿਆ ਜਨਾਨਕ ਮਲਵ ਸਦ ਮਲ ਜਾਈਏ ਤੇਰਾ ਅੰਤ ਨਾ ਪਾਰਾਂ ਵਰਿਆ ਰਾਗਾ ਸਮਹੱਲਾ ਚੌਥਾ ਸੋ ਪੁਰਖ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਭ ਤਿਆਵਹਿ ਸਭ ਤਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝੀਆਂ ਕਾ ਦਾਤਾ ਤਾਰਾ ਹਰ ਤਿਆ ਬਹੁ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੋ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪ੍ਰਖ ਸਮਾਨਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ تیرੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤੁਦ ਮੈਨੇ ਅਵਰ ਨਾ ਜਾਣਾ ਤੋ ਪਾਰ ਬ੍ਰਹਮ ਬੇ ਅੰਤ ਮੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿ ਬਹਿ ਜੋ ਸਿ ਬਹਿ ਤੁਦ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵ ਹੈ ਹਰ ਧਿਆਵ ਹੈ ਤੁਦ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਿਨ ਹਰਤੇ ਆਇਆ ਜੀ ਤੈਨ ਟੂਟੀ ਜਮ ਕੀ ਫਾਸੀ ਜਨ ਨਿਰਭੋ ਜਨ ਹਾ ਨਿਰਭੋ ਤੇ ਆਇਆ ਜੀ ਤੈਨ ਕਾ ਪੋ ਸਾਬ ਗਮਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਨ ਹਰ ਤੇ ਆਇਆ ਜੀ ਜਨ ਨਾਨਕ ਤੈਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹੇ ਹਰ ਪੂਜਾ ਜੀ ਤਪ ਤਪ ਹੈ ਜਪ ਹੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸਿਮਰ ਸਾਸ ਜੀ ਕਰ ਕਿਰਿਆ ਖਟ ਕਰਨਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਤਪੁਰਖ ਪਰੰਪਰ ਕਰਤਾ ਜੀ ਤਦ ਜੀਵੜੇ ਵਰਣ ਕੋਈ ਤੂੰ ਜੁਗ ਜੁਗ ਏਕੋ ਸਨਾਸਨਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਨੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇਸ ਹੋਈ ਤੁਨੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਨੇ ਆਪੇ ਸਿਰ ਸਭ ਗੋਈ ਜਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਆਸਾ ਮਹਲਾ ਚੋਥਾ ਤੋ ਕਰਤਾ ਸਚਿਆਰ ਮੈਂ ਦਾ ਸਾਈ ਜੋ ਤੋ ਪਾਵੇ ਸੋਈ ਥੀ ਸੀ ਜੋ ਤੂ ਦੇ ਸੋਈ ਹੋ ਪਾਈਂ ਰਾਵ ਸਭ ਤੇਰੀ ਤੂੰ ਸਭ ਨੇ ਧਿਆਇਆ ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂ ਤਰੇ ਆਓ ਸਭ ਤੁਝ ਹੀ ਮਾਹੇ ਤੁਜ ਮੇਨ ਦੂਜਾ ਕੋਈ ਨਹੀਂ ਜੀ ਜਨਸਾ ਤੇਰਾ ਖੇਲ ਵਿਜੋਗ ਮਿਲ ਵਿਛਣਿਆ ਸੰਜੋਗੀ ਮੇਲ ਜਿਸਨੂੰ ਤੂੰ ਚਣਾਇ ਸੋਈ ਜਨ ਚਾਣੇ ਹਰ ਗੁਣ ਸਦਹੀ ਆਖ ਮਖਾਣੇ ਜਿਨਹਰ ਸੇਵਿਆ ਤੈਨ ਸੁਖ ਪਾਇਆ ਸੱਚੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਝ ਬਿੰਦੂ ਚਾ ਵਰ ਨਾ ਕੋਏ ਤੋਂ ਕਰ ਕਰ ਵੇਖੇ ਜਾਣੇ ਸੋਏ ਜਨਾਨ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰ ਵਰੜੇ ਪਹਿਲੇ ਨਿਵਾਸ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖ ਤੈ ਡੂਬਿਐ ਲੈ ਮਨ ਇਕ ਨ ਚੇਤ ਸਮੂਣ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੇ ਨਹੀਂ ਪੜਿਆ मूरक मुगदा जनम पयाम प्रणमत नानक तिन की सरणा जिं तु नाहि विसरिया आसम हल्ला पंजमाई पाई परापतम नुख दे होरिया गोविंद मिलन के ए तेरी बरिया और काज तेरे किते न काम मिल सा संगत अज केवल नाम सरंजाम लाग पाव चल तरन के जनम वृथा जात रंग माया कै रहाओ जाप तप संजम तरम ना कमाया सेवा साधना जानिया हर रायआ कह ना ननकम नीच करम मां शरण परे की राखो सरम ओंकार सतगुरु प्रसाद पाशाई दशमी कभियो बाज बिनती चौपाई हमरी करो हाथ देर रक्षा अच्छा, पूर्ण होए चित की इच्छा तब चरणन मन रहे हमारा अपना जान करो प्रतिपाराम हमरे दुष्ट सब तुमकाव हो आप हाथ दे बचाओ सुखी बसे मोरो परिवारा सेवक सिख सब करता राम मोर अच्छा निज कर दे करियन को आज संघरिए पूरन होए हमारी आशा तौर भजन की रे पे आशा तुम्हें तो छाड़ कोई न त्याऊं जो अवर चाहो सो तुम ते पाऊ सेवक सिख हमारे तारिए चुन चुन सत्र हमारे मारिय आप हाथ दे मुझे उबरिया मरण काल का त्रास निभरिया वो जो सदा हमारे पच्छा सोचो करे और अच्छा राख ले हो रखन हारे साहिब संत साहब प्यारे दीन बंद दुष्टन के हंता तुम हो पुरी कंता काल पाए ब्रह्मा बवतरा काल पाए शिव जो अवतरा काल पाए कर बिशन प्रकाशा सकल काल का किया तमाशा जमन काल जो कि सब कियो वेदराज ब्रह्मा जो थो जमन काल सब लोग सवारा नमस्कार है ता है हमारा जमन काल सब जगत बनायो देवद चन्न उपजायो आदंती के अवतारा सोई गुरु समझियो हमारा नमस्कार ते को हमारी सकल प्रजाज ने आप सवारी शिवकन को शिव गुण सुख दियो सत्रन को पलमो बद कियो काट कट के अंतर की जानतो पले बुरे की पेर पछानत चीटी ते कुरेस्थला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उद कर करा कर तारा प्रजा तर त दे अपारा जब बा कर तो कब हूँ तुम मैं मिल दे तर सबूँ जेते बदन श्रीष साप्तार आप आपनी मूजू चारे तुम सब ही तेरे निरालम जानत वेद पे दर आलम निरंकार निरविकार निर्लंब अनिल अनहद संबोता का मूड उचारत वेद जाको प्रेम न पावत वेदा ਤਾ ਕੋ ਕਰ ਪਾਣੀ ਅਨੁਮਾਨਤ ਮਹਾ ਮੂੜ ਕਛ ਪੇਤ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿਨਤ ਨਹਿ ਪੇਵ ਆਪ ਆਪਨੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ एकै रूप नूप सरूपारंक पयो राव कै पूपांड जे रसित जकिनी उत्पोजखान बौर रच दीनी कहूं फूल राजा बैठा कौ सिमट पयो संकारी कै ठा सगरी सृष्टि दिखाए चंबव आजुगा आज स्वरूप स्वयंभव अब अच्छा मेरी तुम करो शेखोबार से संघरो दुष्ट जीते उठ वुत पाता सकल मलेश करो रण काता तो सर नी परे तिनके दुष्ट दुखित हाँ मरे पुरक चमन पग परे तिहारे तिनके तुम संकट तारे जो कल को एक ते त्याय है ताके काल निकट नहीं है, है। रक्षा होए ताय सब काला दुष्टरिष्ट रे तत्काल कृपा दृष्टि तन जाय निहर हो ताके तातनक मैं हर हो रिद्ध सिद्ध गर मो सम होई दुष्ट शाश्व सकेन कोई एक बार जिन तुमे समारा काल फास तेय उबारा जिनेर नाम तुम तिहारो कहा दारी दुष्ट दोखते रहा खडा खेत में शरण तिहारी आप दल हो उबारी सरप ठोरमो सहाई दुष्ट दोखते लियो बचाई समयम पाए गए जाते तुमरे तबती को आत्र नहीं आनयो राम रहीम पुराण आने कह मत एक न ओम सिमर शास्त्र बेस वह बहुपेत कह हम एक न ओम श्री असपान कृपा तुम रे कर मैं न कहो सब बखाने तो बखान्यो दोरा सकल द्वार को छाड़ के गयो तुहारो द्वार बाहे गए की लाजस गोविंद दास तुहार रामकली महला ती जानंद इको अंगकार सतगुरु प्रसाद आनंद पेआ मेरी माए सतगुरु मैं पाया सतगुरता पाया सहसीती मनवजिया बधाईया राग रतन परवार परिया शब्द गावण आईया शब्दो ता गावो हरि के रामन जिनी बसाया कह नानक आनंद हुआ सतगुरु मैं पाया ਏ ਮਨ ਮੇਰਾ ਤੂੰ sada ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ sada ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨਕੇ ਮਨ ਵਸਿਆ ਵਾਝੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋਂ ਸਾਚਾ ਨਾਮ ਧਰਮੀ ਰਾ ਜਿਨ ਭੁਖਾਂ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ सुन हो संत हो शब्द तर हो पयारो साचा नाम मेरा धारो वाजे पंच शबत्त के कार सभा के कार सभा के शब्द वाजे कला जित घर तारिया पंच दूत तो बस केते काल कंटक मारिया तोरे करम पाया तो जिन को से नाम हर कै लागे कह नानक तह सुख होआ ਤਿਤ ਕਰ ਅਨਹਦ ਵਾਜੇ ਅਨ ਸੁਣੋ ਬੜ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਮਿਤ सतगुर रहा पर पूरे बिनवंत नानक गुर चरण लागे वाजे अनहद तूरे मुन्दाम थाल वस्तु पयो तोख विचारो अमृत नाम ठाकुर का पयो जिसका सबसे आधारो जे जेको खावे जे को पूछै तिसका होए उधारो जी नह जाई नित नित धारो तम संसार लग लगत सब नानक ब्रह्म पसारो सलोक पंजवा तेरा किता जा तो नाही मैनो जो कि मैं निर्गुण आरे को गुण नाही आपे तरस प्योई तरस प्या मेह राम होई ਸਤ ਗੁਰ ਸਚਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰਿਆਮ ਪੋੜੀ ਤਿੱਥੇ ਤੂੰ ਸਮਰਥ ਜਿੱਥੇ ਕੋਈ ਨਹੀਂ ਉਥੇ ਤੇਰੀ ਰੱਖ ਅਗਨੀ ਉਤਰ ਮਾਹੇ ਸੁਣ ਕੇ ਚਮਕੈ ਦੂਤ ਨਾਏ ਤੇਰੇ ਛੜ ਜਾਹੇ ਪਉ ਜਲ ਬਖਮਸ ਗਾਹੋ ਗੁਰ ਸਬਦੀ ਪਾਰ ਪਾਹੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮੈ ਹੋ ਪਨ ਗੁਣ ਗੋਬਿੰਦ ਗਾਹੇ ਸਭ ਸੈ ਨੂੰ ਕਿਰਪਾਲ ਸਮਾਲੇ ਸਾਹ ਸਾਹੇ ਮਿਰਥਾ ਕੋਈ ਨ ਜਾਏ ਜੇ ਆਵੇ ਤੁਧਿਆਹੇ ਸਲੋਕ ਮਹੱਲਾ ਪੰਜਵਾਂ ਅੰਤਰ ਗੁਰਿਆਰਾਧਣਾ ਜੇਵਾ Jap ਗੁਰਨਾਉ ਨਿਤਰੀ ਸਤਗੁਰ ਪੇਖਣਾ ਸ਼ਰਵਣੀ ਸੁਨਣਾ ਗੁਰਨਾਉ ਸਤਗੁਰ ਸੇ ਤੇ ਰਤਿਆ ਦਰਗਹਿ ਪਾਈ ਠਾਉ ਕਹਨਾ ਨ ਕਿਰਪਾ ਕਰੇ ਜਿਸਨੋ ਇਹ ਵਥ ਦੇ ਜਗ ਮਹਿ ਉੱਤਮ ਕਾੜੀ ਐ ਬਿਰਲੇ ਕਈ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਹੋ ਆਪ ਦਿਆਲ ਮਨਹੋਨਾ ਵੀ ਸਾਰੀਆਂ ਸਾਚਨਾ ਕੇ ਸੰਗ ਔਜਲ ਤਾਰੀਆਂ ਸਾਕਤ ਨਿੰਦਕ ਦੁਸ਼ਟ ਖਿੰਮਾ ਹੈ ਬੀਦਾਰੀਆਂ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜੇ ਸਿਮਰਸ ਕੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੀ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਸਗਲ ਦੁਖਾਂ ਪਾਪਾਂ ਕਾ ਨਾਸ ਤੇਰੀ ਬਾਣੀ ਤੇਰੇ ਭਜਨ ਦਾ ਪ੍ਰਕਾਸ਼ ਸੰਪੂਰਨ ਹੋਈ ਰਹਿ ਰਾਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ